ਪਾਕਿਸਤਾਨ ਦੇ ਲਈ ਜਸੂਸੀ ਕਰਨ ਵਾਲੇ ਜਸਵੀਰ ਸਿੰਘ ਦੀਆਂ ਗੁੱਥੀਆਂ ਦਿਨ ਬ ਦਿਨ ਉਲਝਦੀਆਂ ਜਾ ਰਹੀਆਂ ਹਨ। ਅੱਜ ਇੱਕ ਵਾਰੀ ਫੇਰ ਮੋਹਾਲੀ ਜ਼ਿਲ੍ਹਾ ਅਦਾਲਤ ਨੇ ਪਾਕਿਸਤਾਨ ਲਈ ਆਪਰੇਸ਼ਨ ਸਿੰਦੂਰ ਦੀ ਜਸੂਸੀ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤੇ ਗਏ ਯੂਟਿਊਬਰ ਨੂੰ 2 ਦਿਨਾਂ ਦੇ ਵਧੇਰੇ ਪੁਲਿਸ ਰਿਮਾਂਡ ਤੇ ਫਿਰ ਤੋਂ ਭੇਜ ਦਿੱਤਾ ਹੈ। ਮੌਕੇ ਤੇ ਡਿਊਟੀ ਮੈਜਿਸਟ੍ਰੇਟ ਅੱਗੇ ਪੇਸ਼ੀ ਦੌਰਾਨ ਸਰਕਾਰੀ ਵਕੀਲ ਨੇ ਜਸਵੀਰ ਸਿੰਘ ਦੇ ਪਾਕਿਸਤਾਨ ਨਾਲ ਸਿੱਧੇ ਸਬੰਧ ਹੋਣ ਦਾ ਜ਼ਿਕਰ ਵੀ ਕੀਤਾ ਹੈ। ਸਰਕਾਰੀ ਧਿਰ ਨੇ ਕਿਹਾ ਕਿ ਦਾਨਿਸ਼ ਸਮੇਤ ਉਸ ਦੇ ਫੋਨ ਵਿੱਚ 150 ਦੇ ਕਰੀਬ ਕੰਟੈਕਟ ਸਨ, ਸ਼ੱਕੀ ਨੰਬਰ ਜਾਪਦੇ ਹਨ। ਇਸ ਦੇ ਨਾਲ ਹੀ ਉਹਨਾਂ ਦੇ ਲੈਪਟਾਪ ਦੀ ਵੀ ਜਾਂਚ ਕਰਨ ਦੀ ਅਪੀਲ ਕੀਤੀ ਗਈ। ਬਚਾਅ ਧਿਰ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਦਿਆਂ ਕਿਹਾ ਕਿ ਜਸਵੀਰ ਸਿੰਘ ਇੱਕ ਸਧਾਰਨ ਯੂਟਿਊਬਰ ਹੈ, ਜਿਸ ਨੇ ਹੋਰਾਂ ਦੇਸ਼ਾਂ ਦੇ ਵਿੱਚ ਵੀ ਸਫ਼ਰ ਕੀਤਾ ਹੈ, ਨਾ ਕਿ ਸਿਰਫ ਪਾਕਿਸਤਾਨੀ। ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ punjabi lehar ਨਾਂ ਦਾ YouTube ਚਲਾਉਣ ਵਾਲਾ ਇਹ ਸ਼ਖਸ, ਜਿਸ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਮਾਸਟਰਮਾਈਂਡ ਹੈ, ਔਰ ਉਸ ਦੇ ਉੱਪਰ ਇਹ ਇਲਜ਼ਾਮ ਜਿਹੜੇ ਨੇ, ਉਸ ਤੋਂ ਬਾਅਦ ਬਹੁਤ ਸਾਰੇ ਪੰਜਾਬ ਦੇ ਯੂਟਿਊਬਰ ਨੇ ਜਿਨ੍ਹਾਂ ਨੇ ਇਸ ਸ਼ਖਸ ਦੇ ਨਾਲ, ਨਾਸਿਰ ਢਿੱਲੋਂ ਦੇ ਨਾਲ ਪੋਡਕਾਸਟ ਕੀਤਾ ਹੈ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਨੇ, ਜਿਨ੍ਹਾਂ ਦੇ ਵਿੱਚ ਅਨਮੋਲ ਕਵਾਤਰਾ ਦੀ ਗੱਲ ਕਰੀਏ ਜਾਂ ਹੋਰ ਵੱਖ-ਵੱਖ ਪੱਤਰਕਾਰਾਂ ਦੀ ਗੱਲ ਕਰੀਏ ਜਾਂ ਫਿਰ ਪੰਜਾਬੀ ਕਲਾਕਾਰਾਂ ਦੀ ਗੱਲ ਕਰੀਏ। ਸਭ ਤੋਂ ਵੱਡੀ ਗੱਲ ਹੈ ਵੀ ਜਦੋਂ ਵੀ ਕੋਈ ਪੰਜਾਬ ਤੋਂ, ਹਿੰਦੁਸਤਾਨ ਤੋਂ ਕੋਈ ਸਵਾਗਤ ਜਾਂਦਾ ਸੀ ਪਾਕਿਸਤਾਨ ਦੇ ਵਿੱਚ, ਗੁਰਦਾਸ ਮਾਨ ਤੱਕ ਦੀਆਂ ਤਸਵੀਰਾਂ ਜਿਹੜੀਆਂ ਨੇ ਨਾਸਿਰ ਢਿੱਲੋਂ ਦੇ ਨਾਲ ਵੇਖੀਆਂ ਜਾ ਸਕਦੀਆਂ ਨੇ YouTube ਦੇ ਉੱਤੇ। ਔਰ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਕੀ ਜਿਸ ਤਰੀਕੇ ਦੇ ਨਾਲ ਇਸ ਦੀ ਗਰਲਫ੍ਰੈਂਡ ਜਾਂ ਫਿਰ ਹੋਰ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਕੀ ਸਾਡੀ ਇੰਟੈਲੀਜੈਂਸੀ, ਸਾਡੀ ਖੂਫੀਆ ਏਜੰਸੀ ਕੀ ਨਾਸਿਰ ਦੇ ਨਾਲ ਜੁੜੇ ਉਹ ਹਰ ਸ਼ਖਸ ਤੋਂ ਪੁੱਛਗਿੱਛ ਕਰੇਗੀ, ਜਿਨ੍ਹਾਂ ਦੇ ਵਿੱਚੋਂ ਪੰਜਾਬੀ ਫਿਲਮਾਂ ਦੀਆਂ ਬਹੁਤ ਸਾਰੀਆਂ ਫੀਮੇਲ ਐਕਟਰਸ, ਮੇਲ ਐਕਟਰਸ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਸਵਾਗਤ ਕਰਦਾ ਹੋਇਆ ਪਾਕਿਸਤਾਨ ਦੇ ਵਿੱਚ ਇਹ ਨਜ਼ਰ ਆਉਂਦਾ ਸ਼ਖਸ। ਇੱਕ ਸ਼ਖਸ ਦੇ ਨਾਲ ਤਾਂ ਇਸ ਨੇ ਪਾਕਿਸਤਾਨ ਦੇ ਵਿੱਚ ਫਿਲਮ ਵੀ ਸ਼ੂਟ ਕੀਤੀ, ਕਾਮੇਡੀ ਕਲਾਕਾਰ ਹੈ ਗੁਰਚੇਤ। ਉਸ ਤੋਂ ਬਾਅਦ ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਕਿਸ ਕਿਸ ਇਨਸਾਨ ਦੇ ਨਾਲ ਇਹਦੇ ਰਿਲੇਸ਼ਨ ਸੀ ਜਾਂ ਫਿਰ ਨਹੀਂ ਸੀ। ਕੀ ਇਹ ਹਰ ਕਲਾਕਾਰ ਨੂੰ ਦਾਨਿਸ਼ ਦੇ ਨਾਲ, ਜਿਹੜਾ ਕਿ ISI agent ਹੈ, ਉਸ ਨਾਲ ਮਿਲਾਉਂਦਾ ਸੀ ਜਾਂ ਫਿਰ ਨਹੀਂ? ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਪਿਆਰ ਮੁਹੱਬਤ ਦੀਆਂ, ਅਖਲਾਕ ਦੀਆਂ ਗੱਲਾਂ ਕਰਨ ਵਾਲਾ, ਦੋਵੇਂ ਮੁਲਕਾਂ ਦੀਆਂ ਤਾਰਾਂ ਨੂੰ ਜੋੜਨ ਵਾਲਾ nasir dhilon ਆਖਰਕਾਰ ਜਸੂਸ ਕਿਵੇਂ ਬਣ ਗਿਆ? nasir dhillon Pakistan ਦਾ ਏਜੰਟ, ਜਿਹੜਾ ਕਿ ISI ਲਈ ਕੰਮ ਕਰਦਾ। ਹਾਲਾਂਕਿ ਦੱਸ ਦਈਏ ਕਿ ਪਹਿਲਾਂ ਪਾਕਿਸਤਾਨ ਦੀ ਪੁਲਿਸ ਦੇ ਵਿੱਚ ਇਹ ਬਤੌਰ ਸਬ ਇੰਸਪੈਕਟਰ ਕੰਮ ਕਰਦਾ ਸੀ। ਉਸ ਤੋਂ ਬਾਅਦ ਇਸਨੇ ਨੌਕਰੀ ਛੱਡ ਕੇ ਯੂਟਿਊਬਰ ਯਾਨੀ ਕਿ ਇਨਫਲੂਐਂਸਰ ਯਾਨੀ ਕਿ ਯੂਟਿਊਬਰ ਬਣ ਗਿਆ। ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਜਿਸ ਤਰੀਕੇ ਨਾਲ ਇੰਟੈਲੀਜੈਂਸੀ ਅੱਗੇ ਦੀ ਅੱਗੇ ਤਾਰਾਂ ਫੜਨ ਦੀ ਕੋਸ਼ਿਸ਼ ਕਰ ਰਹੀ ਹੈ, ਅੱਗੇ ਦੀ ਅੱਗੇ ਲੋਕਾਂ ਨੂੰ ਗ੍ਰਿਫਤਾਰੀਆਂ ਜਿਹੜੀਆਂ ਉਹ ਕਰ ਰਹੀ ਹੈ, ਕਦੇ ਗਰਲਫ੍ਰੈਂਡ ਦੀ ਗੱਲ ਕਰਦੇ ਨੇ, ਕਦੇ ਲੈਪਟਾਪ ਕਬਜ਼ੇ 'ਚ ਗੱਲ ਕਰਦੇ ਨੇ, ਕਦੇ ਕਿਸੇ ਚੀਜ਼ ਦੀ ਜਾਂਚ ਦੀ ਗੱਲ ਕਰਦੇ ਨੇ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਹਿੰਦੁਸਤਾਨ ਦੇ, ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬੀ ਇੰਟਰਟੇਨਮੈਂਟ ਨਾਲ ਜਾਂ ਪੰਜਾਬੀ ਕਲਚਰ ਨਾਲ ਜਾਂ ਪੰਜਾਬੀ ਵੰਨਗੀਆਂ ਦੇ ਨਾਲ ਉਹ ਕਿਤੇ ਨਾ ਕਿਤੇ ਨਾਸਿਰ ਢਿੱਲੋਂ ਦੇ ਸੰਪਰਕ ਦੇ ਵਿੱਚ ਆਏ। ਕੀ ਨਾਸਿਰ ਢਿੱਲੋਂ ਦੇ ਸੰਪਰਕ ਵਿੱਚ ਆਉਣ ਵਾਲੇ ਸਾਰੇ ਜਿੰਨੇ ਵੀ ਕਲਾਕਾਰ ਨੇ, ਫਨਕਾਰ ਨੇ, ਚਾਹੇ ਮਲਕੀਤ ਰੌਣੀ ਹੈ, ਚਾਹੇ ਗੁਰਪ੍ਰੀਤ ਪੰਗੂ ਹੈ, ਚਾਹੇ ਕੋਈ ਹੋਰ ਕਲਾਕਾਰ ਨੇ, ਕੀ ਉਹਨਾਂ ਤੋਂ ਜਾਂਚ ਹੋਏਗੀ? ਸਭ ਤੋਂ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਇਹ ਲੋਕ ਸਿਰਫ ਮਹਿਜ਼ ਪਾਕਿਸਤਾਨ ਦੇ ਵਿੱਚ ਇੱਕ ਪੰਜਾਬੀਅਤ ਦਾ ਭਾਰ, ਪੰਜਾਬ ਦਾ ਪੈਗਾਮ ਲੈ ਕੇ ਗਏ ਸੀ ਔਰ ਇਹਨਾਂ ਨੂੰ ਨਹੀਂ ਸੀ ਪਤਾ ਕਿ ਨਾਸਿਰ ਢਿੱਲੋਂ ਨਾਮ ਦਾ ਇਸ ਸ਼ਖਸ ਦਾ ਇਰਾਦਾ ਕੀ ਸੀ। ਇਰਾਦਾ ਸਭ ਤੋਂ ਵੱਡੀ ਗੱਲ ਸਮਝਣ ਦੀ ਲੋੜ ਹੈ ਕਿਸ ਤਰੀਕੇ ਦੇ ਨਾਲ ਇਹ YouTube ਦੇ ਜ਼ਰੀਏ ਇਹਨਾਂ ਲੋਕਾਂ ਦੇ ਨਾਲ ਸੰਪਰਕ ਸਾਧਦਾ ਸੀ, ਫਿਰ ਇਹ ਸਾਦਗੀ ਦੀ ਗੱਲ ਕਰਕੇ, ਪੰਜਾਬੀਅਤ ਦੀ ਗੱਲ ਕਰਕੇ ਉਹਨਾਂ ਲੋਕਾਂ ਨੂੰ ਪਾਕਿਸਤਾਨ ਆਉਣ ਦਾ ਸੱਦਾ ਦਿੰਦਾ ਸੀ, ਫਿਰ ਉਹਨਾਂ ਦਾ welcome ਕਰਦਾ ਸੀ ਫੁੱਲਾਂ ਦੇ ਬੁੱਕੇ। ਇਹਨਾਂ ਦੇ ਵੀਡੀਓਜ਼ ਸੋਸ਼ਲ ਮੀਡੀਆ ਤੇ ਆਮ ਦੇਖੇ ਜਾ ਸਕਦੇ ਨੇ। ਸਵਾਲ ਇਹ ਹੈ ਕਿ ਕੀ ਇਹ ਸਾਰੇ ਕਲਾਕਾਰ ਸ਼ੱਕ ਦੇ ਘੇਰੇ ਵਿੱਚ ਆਉਣਗੇ? ਸਭ ਤੋਂ ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ।
ਮੋਹਾਲੀ ਜ਼ਿਲ੍ਹਾ ਅਦਾਲਤ ਨੇ ਪਾਕਿਸਤਾਨ ਲਈ ਆਪਰੇਸ਼ਨ ਸੰਧੂਰ ਦੀ ਜਾਸੂਸੀ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤੇ ਗਏ ਯੂਟਿਊਬਰ ਨੂੰ 2 ਦਿਨ ਦੇ ਵਧੇਰੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਮੌਕੇ ਡਿਊਟੀ ਮੈਜਿਸਟ੍ਰੇਟ ਅੱਗੇ ਪੇਸ਼ੀ ਦੌਰਾਨ ਸਰਕਾਰੀ ਵਕੀਲ ਨੇ ਜਸਬੀਰ ਸਿੰਘ ਦੇ ਪਾਕਿਸਤਾਨ ਨਾਲ ਜਿੱਥੇ ਸਿੱਧੇ ਸੰਬੰਧ ਹੋਣ ਦਾ ਜ਼ਿਕਰ ਕੀਤਾ ਹੈ ਤੇ ਸਰਕਾਰੀ ਧਿਰ ਨੇ ਕਿਹਾ ਹੈ ਕਿ ਦਾਨਿਸ਼ ਸਮੇਤ ਉਸਦੇ ਫੋਨ ਵਿੱਚ 150 ਦੇ ਕਰੀਬ ਕੰਟੈਕਟ ਨੰਬਰ ਸ਼ੱਕੀ ਜਾਪਦੇ ਹਨ। ਇਸ ਦੇ ਨਾਲ ਹੀ ਉਸਦੇ ਲੈਪਟਾਪ ਦੀ ਵੀ ਜਾਂਚ ਕਰਨ ਦੀ ਅਪੀਲ ਕੀਤੀ ਗਈ। ਬਚਾਅ ਧਿਰ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਜਸਬੀਰ ਸਿੰਘ ਸਿਰਫ ਇੱਕ ਸਾਧਾਰਨ ਯੂਟਿਊਬਰ ਹੈ ਤੇ ਜਿਸ ਨੇ ਹੋਰਾਂ ਦੇਸ਼ਾਂ ਵਿੱਚ ਵੀ ਸਫ਼ਰ ਕੀਤਾ ਹੈ, ਨਾ ਕਿ ਸਿਰਫ ਪਾਕਿਸਤਾਨ ਵਿੱਚ ਹੀ। ਬੀਤੇ ਦਿਨੀ ਸਟੇਟ ਸਪੈਸ਼ਲ ਆਪਰੇਸ਼ਨ ਵੱਲੋਂ ਜਾਸੂਸੀ ਦੇ ਆਰੋਪ ਵਿੱਚ ਗ੍ਰਿਫਤਾਰ ਕੀਤੇ ਗਏ ਰੋਪੜ ਨਿਵਾਸੀ ਜਸਬੀਰ ਸਿੰਘ ਦਾ ਅੱਜ 3 ਦਿਨਾਂ ਪੁਲਿਸ ਰਿਮਾਂਡ ਖਤਮ ਹੋਣ ਉਪਰੰਤ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮੋਹਾਲੀ ਅਦਾਲਤ ਵੱਲੋਂ ਜਸਬੀਰ ਸਿੰਘ ਨੂੰ 2 ਦਿਨਾਂ ਦੇ ਰਿਮਾਂਡ ਤੇ ਭੇਜਿਆ ਗਿਆ ਹੈ। State special operation cell Mohali ਵੱਲੋਂ ਜਸਬੀਰ ਸਿੰਘ ਦਾ 7 ਦਿਨਾਂ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀ। ਇਸੇ ਦੌਰਾਨ ਰਿਮਾਂਡ ਪਹਿਲਾਂ ਵੀ ਜਸਬੀਰ ਸਿੰਘ ਨੇ ਵੱਡੇ ਖੁਲਾਸੇ ਕੀਤੇ ਸਨ ਕਿ ਤੀਸਰੀ ਵਾਰ ਜਦੋਂ ਉਹ ਓਪਨ ਵੀਜ਼ਾ ਤੇ ਪਾਕਿਸਤਾਨ ਗਿਆ ਸੀ ਤਾਂ ਉਸਦੀ ਮੁਲਾਕਾਤ ਪਾਕਿਸਤਾਨੀ ਇੰਸਪੈਕਟਰ nasir dhillon ਨਾਲ ਹੋਈ ਸੀ, ਜੋ ਕਿ ਇਸ ਜਾਸੂਸੀ ਨੈਟਵਰਕ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ।
ਹੁਣ ਆਉਣ ਵਾਲੇ ਦਿਨਾਂ ਵਿੱਚ ਜੋ ਵੀ ਹੋਰ ਯੂਟਿਊਬਰ ਜਸਬੀਰ ਨਾਲ ਪਾਕਿਸਤਾਨ ਗਏ ਸਨ, ਨੂੰ ਵੀ ਸੰਮਣ ਕਰਕੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਪੁੱਛਗਿੱਛ ਕਰੇਗੀ।
ਅਸੀਂ ਕੀਤਾ ਸੀਗਾ ਤੇ ਜੱਜ ਸਾਹਿਬ ਨੇ ਦੋਨੋਂ ਪਾਸਿਆਂ ਦੀ ਦਲੀਲਾਂ ਸੁਣ ਕੇ 2 ਦਿਨ ਦਾ ਰਿਮਾਂਡ ਦਿੱਤਾ ਹੈ ਦੋਸ਼ੀ ਦਾ। ਅਦਰਵਾਈਜ਼ ਅਸੀਂ ਦੋਸ਼ੀ ਨਾਲ ਜਸਵੀਰ ਸਿੰਘ ਨਾਲ ਗੱਲ ਕੀਤੀ ਹੈ। ਐਸਾ ਕੋਈ ਗੱਲ ਨਹੀਂ ਹੈ ਜੋ ਮੀਡੀਆ 'ਚ ਦੱਸਿਆ ਜਾ ਰਿਹਾ ਕਿ ਇਹ ਆਈਐਸਆਈ ਦਾ ਏਜੰਟ ਹੈ ਜਾਂ ਕੁਛ ਹੈ, ਇੱਦਾਂ ਦਾ ਕੁਛ ਨਹੀਂ ਹੈ। ਇਹ ਇੱਕ ਸਿੰਪਲ ਬਲੌਗਰ ਹੈ, ਵਿਚਾਰਾ ਫਸ ਗਿਆ ਸਰਕਾਰਾਂ ਦੇ ਚੱਕਰ 'ਚ। ਚੱਕਰ ਇਹ ਸੀਗਾ, 17 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇਹਨੂੰ ਬੁਲਾਉਂਦੇ ਰਹੇ। ਰੋਪੜ ਪੁਲਿਸ ਵੀ ਬੁਲਾਇਆ, ਸਾਈਬਰ ਸੈੱਲ ਨੇ ਵੀ ਬੁਲਾਇਆ। ਅਸੀਂ ਆਪਣਾ ਫੋਨ, ਅਸੀਂ ਆਪਣੇ ਲੈਪਟਾਪ ਪਹਿਲਾਂ ਹੀ ਦੇ ਚੁੱਕੇ ਸੀ ਇਹਨਾਂ ਨੂੰ। ਇਹਨਾਂ ਨੇ ਸਾਡੇ ਕੋਲ 14 ਦਿਨ ਇਨਕੁਆਇਰੀ ਪਹਿਲਾਂ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਕੀ ਹੋਇਆ, ਸਾਨੂੰ 2 ਤਰੀਕ ਨੂੰ ਹਰਿਆਣਾ ਤੋਂ ਹਿਸਾਰ ਪੁਲਿਸ, ਜਿਹੜੀ ਜੋਤੀ ਮਲਹੋਤਰਾ ਅਰੈਸਟ ਕੀਤੀ ਹੋਈ ਸੀਗੀ, ਉਹਦੇ ਕੋਲੋਂ ਇੱਕ ਸੰਮਨ ਆਏ ਸਾਨੂੰ। 6 ਤਰੀਕ ਸਾਡੇ ਕੋਲ ਸੰਮਨ ਹੈਗੇ ਆ। 6 ਤਰੀਕ ਵਾਸਤੇ ਸੰਮਨ ਆਏ ਕਿ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਾਂ ਆ ਕੇ।
ਜੀ।
ਤੇ ਪੁਲਿਸ ਨੇ ਹਫਰਾ ਦਫਰੀ ਵਿੱਚ ਜਿਹੜੀ ਗੱਲ ਹੋਈ ਕਿ ਜੇ ਹਰਿਆਣਾ ਸਰਕਾਰ ਲੈ ਗਈ ਇਹਨੂੰ ਚੱਕ ਕੇ, ਸਾਡੀ ਤਾਂ ਬੇਇੱਜ਼ਤੀ ਹੋ ਜਾਣੀ। 3 ਤਰੀਕ ਨੂੰ ਮੈਨੂੰ ਬੁਲਾਇਆ ਉੱਥੇ, ਜਸਵੀਰ ਸਿੰਘ ਨੂੰ ਬੁਲਾਇਆ ਤੇ 4 ਤਰੀਕ ਨੂੰ ਇੱਕ ਫੇਕ ਜੀ FIR ਕਰਤੀ। FIR ਦੇ ਕੰਟੈਂਟ ਇਹ ਹੈ ਕਿ ਜੀ ਇੱਕ ਖੂਫੀਆ ਬੰਦੇ ਨੇ ਆ ਕੇ ਦੱਸਿਆ ਸਾਨੂੰ ਕਿ ਇੱਕ ਬੰਦਾ ਹੈਗਾ ਜਿਹੜਾ ਯੂਟਿਊਬਰ ਹੈਗਾ ਤੇ ਆਈਐਸਆਈ ਨਾਲ ਸੰਬੰਧ ਹੈ। ਉਹ ਜਿਹੜੀ ਸਾਡੀ 17 ਤਰੀਕ ਤੋਂ ਲੈ ਕੇ 3 ਤਰੀਕ ਤੱਕ ਇਨਵੈਸਟੀਗੇਸ਼ਨ ਸੀਗੀ ਸਾਡੇ ਕੋਲ ਕਰੀ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਸਿਰਫ ਤੇ ਸਿਰਫ 6 ਤਰੀਕ ਨੂੰ ਜਿਹੜੀ ਹਿਸਾਰ ਪੁਲਿਸ ਨੇ ਸਾਨੂੰ ਬੁਲਾਇਆ ਹੋਇਆ ਸੀ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ, ਉਹ ਤੋਂ ਮਾਰ ਕੇ ਜੇ ਉਹਨਾਂ ਨੇ ਅਰੈਸਟ ਕਰ ਲਿਆ ਤਾਂ ਹਰਿਆਣਾ ਸਰਕਾਰ ਨੇ ਕਹਿਣਾ ਕਿ ਸਾਨੂੰ ਚੱਕ ਕੇ ਲੈ ਗਈ ਜੀ ਇੱਥੋਂ, ਕਿ ਇਹਨਾਂ ਕੋਲ ਪੰਜਾਬ ਕੋਲ ਕੁਝ ਨਹੀਂ ਹੋਇਆ। ਇਹ ਰੀਜ਼ਨ ਹੈ ਸਿਰਫ, ਸਾਡਾ ਕੋਈ ਕਸੂਰ ਨਹੀਂ ਹੈ, ਕੁਝ ਨਹੀਂ ਹੈ।
ਫੀਮੇਲ ਫਰੈਂਡ ਦਾ ਜ਼ਿਕਰ ਹੋ ਰਿਹਾ ਹੈ।
ਫੀਮੇਲ ਫਰੈਂਡ ਦਾ ਜ਼ਿਕਰ, ਐਸੀ ਕੋਈ ਫੀਮੇਲ ਫਰੈਂਡ ਦਾ ਅਸੀਂ ਕੋਈ ਨਾਮ ਨਹੀਂ ਲਿਆ ਜੀ। ਉਹ ਜ਼ਿਕਰ ਕਰ ਰਹੇ ਹੈ ਜੀ, ਜ਼ਿਕਰ ਕਰਨ ਦਾ ਪੁਲਿਸ ਰਿਮਾਂਡ ਤਾਂ ਜੀ ਜੋ ਮਰਜ਼ੀ ਜ਼ਿਕਰ ਕਰਾਈ ਜਾਣ।
150 पाकिस्तानी कॉन्टैक्ट्स भी मिले हैं उनके फोन से,
150।
ਕੋਈ ਪਾਕਿਸਤਾਨੀ ਕੰਟੈਕਟ ਕੋਈ ਨਹੀਂ ਜੀ ਮਿਲਿਆ।
ऐसी जानकारी।
ਮੇਰੇ ਫੋਨ 'ਚ ਵੀ 10 ਪਾਕਿਸਤਾਨੀ ਕੰਟੈਕਟ ਹਰੇਕ ਬੰਦੇ ਦੇ ਹੋ ਸਕਦੇ, ਕੋਈ ਨਾ ਕੋਈ ਹੋ ਸਕਦਾ, ਪਰ ਕੋਈ ਨਹੀਂ ਜੀ ਮਿਲਿਆ, ਐਸਾ ਕੋਈ ਕੰਟੈਕਟ ਕੋਈ ਨਹੀਂ ਮਿਲਿਆ।
6 ਵਾਰ ਪਾਕਿਸਤਾਨ ਗਏ।
ਵਕੀਲ ਸਾਹਿਬ, ਸਿਮ ਦੇਣ ਦੀ
6 बार पाकिस्तान और सिम लेके जाना, सिम अरेंज करके जाना इसके लिए।
ਸਰ, ਕਈ ਕਈ ਬੰਦੇ ਤਾਂ 20-20 ਵਾਰ ਵੀ ਪਾਕਿਸਤਾਨ ਜਾਏ।
ਵਕੀਲ ਸਾਹਿਬ,
ਕੀ ਸਰ ਉਹ ਪਾਕਿਸਤਾਨ ਜਾਣ ਨਾਲ ਬੰਦੇ ਅਸੀਂ ਗੁਨਾਹਗਾਰ ਹੋ ਗਏ ਸਰ?
ਪਰ ਵਕੀਲ ਸਾਹਿਬ, ਪਾਕਿਸਤਾਨ ਨੂੰ ਸਿਮ ਸਪਲਾਈ ਕਰਨ ਦਾ ਮਾਮਲਾ ਕਿਆ ਹੈ?
ਜੋਤੀ ਮਲਹੋਤਰਾ ਨੇ ਕੋਈ ਸੰਬੰਧ? ਕੋਈ ਸਪਲਾਈ ਕਰਨ ਦਾ ਮਾਮਲਾ ਨਹੀਂ ਹੈ ਜੀ, ਕੋਈ ਸਪਲਾਈ ਨਹੀਂ ਕੀਤਾ ਸਿਮ ਅਸੀਂ, ਕੁਝ ਨਹੀਂ ਹੈ ਜੀ। ਇਹ ਸਭ ਇੱਕ ਮੀਡੀਆ ਤੋਂ ਲੈਣਾ ਸੀਗਾ ਕਿ ਅਸੀਂ ਵਾਹ ਵਾਹ ਖੱਟਣੀ ਸੀਗੀ ਜੀ।
ਪਰ ਸਰਕਾਰੀ ਵਕੀਲ ਦਾ ਦਾਅਵਾ ਜੀ, ਮੀਡੀਆ ਦਾ ਦਾਅਵਾ ਨਹੀਂ ਹੈ।
ਸਰ, ਸਰਕਾਰੀ ਵਕੀਲ ਵੀ ਪੁਲਿਸ ਦਾ ਹੀ ਹੈ ਜੀ, ਉਹ ਕਿਹੜਾ ਬੰਦੇ ਦਾ ਹੀ, ਉਹ ਵੀ ਇੱਕ
ਹਾਂ, ਮੀਡੀਆ ਪੁਲਿਸ ਦਾ ਨਹੀਂ ਨਾ ਹੈ ਜੀ।
ਮੋਹਿਤ
ਨਹੀਂ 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 ਸਰ, ਮੈਂ ਕਿਹਾ ਸਰਕਾਰੀ ਵਕੀਲ ਮੀਡੀਆ ਨੂੰ ਇਨਫੋਰਮੇਸ਼ਨ ਦੇ ਰਿਹਾ ਸਰ,
ਜੀ।
ਜੀ।
ਮੀਡੀਆ ਨੂੰ ਇਨਫੋਰਮੇਸ਼ਨ ਦੇ ਰਿਹਾ।
ਮੋਹਿਤ ਸਰ,
ਐਕਸੈਸ ਮਿਲਿਆ ਹੈ ਗੱਲ ਕਰ ਤੋਂ
ਬਿਲਕੁਲ ਮੈਨੂੰ ਐਕਸੈਸ ਮਿਲਿਆ, ਮੈਂ 10 ਮਿੰਟ ਪਹਿਲੇ ਕੋਰਟ 'ਚ ਗੱਲ ਕੀਤੀ ਹੈ, ਮੈਂ ਫੇਰ ਹੀ ਗੱਲ ਕਰ ਰਿਹਾ ਸਰ। ਮੈਂ ਕੋਰਟ 'ਚ ਵੀ ਜੋ ਆਰਗਿਊ ਕੀਤਾ ਸਰ, ਉਹਨਾਂ ਨਾਲ ਗੱਲ ਕਰਕੇ ਜਸਬੀਰ ਸਿੰਘ ਨਾਲ ਫੇਰ ਆਰਗਿਊ ਕੀਤਾ ਜੀ।
ਤੁਹਾਡੇ ਨਾਲ ਗੱਲ ਹੋਈ, ਤੁਹਾਨੂੰ ਕੀ ਕਿਹਾ ਉਹਨਾਂ ਨੇ ਜੀ?
ਮੋਹਿਤ ਸਰ, ਜਿਹੜਾ
10 ਮਿੰਟ ਤੁਸੀਂ ਅਲੱਗ ਤੋਂ ਕੋਰਟ
जसबीर से क्या बातचीत हुई?
ਸਰ, ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਹੈ, ਉਹੀ ਮੈਨੂੰ ਜਸਬੀਰ ਸਿੰਘ ਦੱਸੀ, ਉਹੀ ਮੈਂ ਕੋਰਟ ਦੱਸੀ, ਉਹੀ ਤੁਹਾਨੂੰ ਦੱਸ ਰਿਹਾ।
ਠੀਕ ਹੈ।
ਠੀਕ ਹੈ ਸਰ।
ਸਰ, ਨਾਸਿਰ ਢਿੱਲੋਂ ਦਾ ਨਾਂ ਤਾਂ ਇੱਕ ਸਰ ਮੈਂ ਤਾਂ ਸੁਣਿਆ, ਮੈਂ ਤਾਂ ਆਪ ਨਿਊਜ਼ ਸੁਣਿਆ ਨਾਸਿਰ ਢਿੱਲੋਂ ਦਾ ਨਾ ਤਾਂ ਪੁਲਿਸ ਨੇ ਨਾਸਿਰ ਢਿੱਲੋਂ ਦਾ ਨਾਮ ਲਿਆ ਅੱਜ ਜੀ ਰਿਮਾਂਡ ਵਿੱਚ, ਤੇ ਨਾ ਹੀ ਕਿਸੇ ਨੇ ਉਹਨੇ ਨਾਮ ਲਿਆ ਨਾਸਿਰ ਢਿੱਲੋਂ ਦਾ। ਨਾਸਿਰ ਢਿੱਲੋਂ ਦਾ ਮੈਨੂੰ ਨਹੀਂ ਪਤਾ ਕਿਹੜੇ ਨਿਊਜ਼ ਚੈਨਲ ਨੇ ਕਿਹੜੀ ਨਾਸਿਰ ਢਿੱਲੋਂ ਨਿਊਜ਼ ਬਣਾ ਕੇ ਲਾਈ, ਮੈਨੂੰ ਨਹੀਂ ਪਤਾ।
फीमेल फ्रेंड की बात कर रहे हो, फीमेल फ्रेंड कौन है सर?
ਨਹੀਂ ਦਿੱਤਾ ਜੀ, ਕੋਈ ਨਹੀਂ। ਦਾਨਿਸ਼ ਤੋਂ ਲੈਪਟਾਪ ਨਹੀਂ ਦਿੱਤਾ ਜੀ। ਉਹਨਾਂ ਦਾ ਲੈਪਟਾਪ ਸਿਰਫ ਜਦ ਅਸੀਂ ਉੱਥੇ ਗਏ ਆ, ਪਾਕਿਸਤਾਨ ਗਏ, ਸਾਡੀ 10 ਮਿੰਟ ਲਈ ਲੈਪਟਾਪ ਲੈਂਦੇ ਸਿਕਿਉਰਿਟੀ ਚੈੱਕ ਵਾਸਤੇ, ਸਿਰਫ ਉੱਥੇ ਗਿਆ ਜੀ। ਅਦਰਵਾਈਜ਼ ਅਸੀਂ ਕਿਤੇ ਕੋਈ ਲੈਪਟਾਪ ਨਹੀਂ ਸਰ, ਉਹ ਸਭ ਉਹ ਕੋਈ ਜ਼ਿਕਰ ਨਹੀਂ ਹੈ ਜੀ, ਉਹ ਸਭ ਝੂਠ ਹੈ ਜੀ।
ਜ਼ਿਕਰ ਕੀਤਾ ਗਿਆ ਜੀ?
और फीमेल फ्रेंड की जो बातचीत की गई है कि फीमेल फ्रेंड की मुलाकात दानिश से करवाई गई है, उसके बारे में?
ਕੋਈ ਲੈਪਟਾਪ ਨਹੀਂ ਦਿੱਤਾ ਦਾਨਿਸ਼ ਨੂੰ ਜੀ।
ਠੀਕ ਹੈ।
ਠੀਕ ਹੈ ਜੀ।